ਸਰ, ਨਾਂ ਦੱਸ ਦਿਓ।
ਮੈਂ ਹਾਂ ਤੁਹਾਡਾ ਆਪਣਾ ਗੀਤਕਾਰ ਤੇ ਗਾਇਕ ਕਰਨੈਲ ਸੀਵੀਆ ਤੇ ਅੱਜ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ ਮੇਲਾ ਗੀਤਕਾਰਾਂ ਦਾ, ਜੋ 22 ਫਰਵਰੀ 2025 ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿਹੜੇ ਦੇ ਵਿੱਚ ਹੋ ਰਿਹਾ ਜੀ, ਉਹਦੇ ਬਾਰੇ ਤੁਹਾਡੇ ਨਾਲ ਕੁਝ ਕੁ ਗੱਲਾਂ ਕਰਨੀਆਂ ਨੇ। ਅੱਜ ਅਸੀਂ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ, ਉੱਥੇ ਸਤਪਾਲ ਭੰਗੂ ਜੀ ਬਹੁਤ ਹੀ ਕਮਾਲ ਦੇ ਆਰਟਿਸਟ ਨੇ, ਬੁਰਸ਼ ਦੇ ਕਲਾਕਾਰ ਨੇ, ਉਹ ਬੁਰਸ਼ ਨਾਲ ਹਰ ਰੂਹ ਦੇ ਵਿੱਚ ਜਾਨ ਪਾ ਦਿੰਦੇ ਨੇ। ਅੱਜ ਉਹਨਾਂ ਦੇ ਸਟੂਡੀਓ ਭੰਗੂ 7 ਸਟੂਡੀਓ, ਉੱਥੇ ਅਸੀਂ ਬੈਠੇ ਹਾਂ ਜੀ। ਤੇ ਇਸ ਪਵਿੱਤਰ ਧਰਤੀ ਤੋਂ ਆਪਣੇ ਏਰੀਏ ਦੇ ਜਿੰਨੇ ਸਮੂਹ ਕਲਾਕਾਰ ਨੇ, ਗੀਤਕਾਰ ਨੇ, ਕਿਸੇ ਵੀ ਤਰ੍ਹਾਂ ਦੇ ਨਾਲ ਜੁੜੇ ਹੋਏ ਨੇ, ਚਾਹੇ ਉਹ ਸੰਗੀਤਕਾਰ ਆ, ਗੀਤਕਾਰ ਆ, ਗਾਇਕ ਆ ਜਾਂ ਕਲਾਕਾਰ ਆ, ਕਿਸੇ ਵੀ ਤਰ੍ਹਾਂ ਦਾ ਉਹਦੇ ਵਿੱਚ ਕਲਾ, ਉਹਨੂੰ ਬੇਨਤੀ ਕਰਨ ਲੱਗੇ ਹਾਂ ਬਈ 22 ਫਰਵਰੀ 2025 ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਪਹੁੰਚਿਓ। ਉੱਥੇ ਸਮੂਹ ਸੰਸਾਰ ਦੇ ਵਿੱਚੋਂ, ਪੂਰੇ ਸੰਸਾਰ, ਪੂਰੀ ਦੁਨੀਆ ਦੇ ਵਿੱਚੋਂ ਜਿੰਨੇ ਨਾਮਵਰ ਗੀਤਕਾਰ ਨੇ ਉੱਥੇ ਇਕੱਠੇ ਹੋ ਰਹੇ ਨੇ। ਇਹ ਦੁਨੀਆ ਦਾ ਪਹਿਲਾ ਮੇਲਾ ਹੋ ਰਿਹਾ ਜਿੱਥੇ ਪੰਜਾਬੀ ਦੇ ਨਾਮਵਰ ਗੀਤਕਾਰ ਇਕੱਠੇ ਹੋ ਕੇ ਆਪਣੀ ਜੋ ਉਹਨਾਂ ਨੂੰ ਜ਼ਿੰਦਗੀ ਵਿੱਚ ਸਮੱਸਿਆਵਾਂ ਆ ਰਹੀਆਂ ਨੇ ਜਾਂ ਕੋਈ ਗਰੀਬ ਗੀਤਕਾਰ ਆ, ਉਹਦਾ ਕਿਵੇਂ ਨਾ ਕਿਵੇਂ ਅਸੀਂ ਜਾਂ ਬੁਢਾਪੇ ਦੇ ਵਿੱਚ ਆ ਕੇ ਬਹੁਤ ਔਖਾ ਹੋ ਜਾਂਦਾ ਤੇ ਉਹਨਾਂ ਨੂੰ ਲਈ ਅਸੀਂ ਸਰਕਾਰ ਤੋਂ ਕੁਝ ਮੰਗਾਂ ਰੱਖਣੀਆਂ ਨੇ, ਉਸ ਲਈ ਇਕੱਠੇ ਹੋ ਰਹੇ ਹਾਂ। ਤੇ ਨਾਲ ਦੀ ਨਾਲ ਮਨੋਰੰਜਨ ਦਾ ਪ੍ਰੋਗਰਾਮ ਵੀ ਰੱਖਿਆ ਉੱਥੇ ਅਸੀਂ, ਤੇ ਆਸ ਕਰਦੇ ਹਾਂ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚੋਗੇ। ਬਹੁਤ ਬਹੁਤ ਧੰਨਵਾਦ ਜੀ।
ਤੇ ਗੀਤਕਾਰਾਂ ਤੋਂ ਇਲਾਵਾ ਕਲਾਕਾਰ ਵੀ ਆ ਰਹੇ ਨੇ ਜੀ?
ਅਸੀਂ ਹਰ ਪੰਜਾਬੀ ਨੂੰ ਸੱਦਾ ਦੇ ਰਹੇ ਹਾਂ ਜੀ, ਉਹਦੇ ਵਿੱਚ ਹਰ ਕੋਈ ਆ ਸਕਦਾ ਜੀ। ਉਸ ਮੇਲੇ ਵਿੱਚ ਕਈ ਇਹ ਫੈਲਾ ਰਹੇ ਨੇ ਵੀ ਪਤਾ ਨਹੀਂ ਕਿੰਨੀ ਕੁ ਐਂਟਰੀ ਫੀਸ ਹੋਊਗੀ, ਬਿਲਕੁਲ ਫ੍ਰੀ ਆ ਜੀ। ਤੇ ਉੱਥੇ ਕਿਸੇ ਤੋਂ ਅਸੀਂ ਪਹਿਲਾ ਮੇਲਾ ਹੋਊਗਾ ਜੀ ਜਿਹਦੇ ਵਿੱਚ ਅਸੀਂ ਕਿਸੇ ਦੀ ਕੋਈ ਪਰਚੀ ਨਹੀਂ ਕੱਟ ਰਹੇ, ਕਿਸੇ ਨੂੰ ਡੋਨੇਸ਼ਨ ਦੇਣ ਲਈ ਨਹੀਂ ਕਹਿ ਰਹੇ, ਤੇ ਇਹ ਬਿਲਕੁਲ ਬਿਨਾਂ ਕਿਸੇ ਪਰਚੀ ਕੱਟਣ ਤੋਂ ਮੇਲਾ ਕਰਵਾ ਰਹੇ ਹਾਂ।
ਕਿਸੇ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾਊਗਾ ਤੁਹਾਡੇ ਵੱਲੋਂ?
ਜਿੰਨੇ ਵੀ ਗੀਤਕਾਰ ਪਹੁੰਚ ਰਹੇ, ਸਾਰਿਆਂ ਦਾ ਸਨਮਾਨ ਹੈ ਜੀ। ਉਹ ਉੱਥੇ ਬਕਾਇਦਾ ਤੌਰ ਤੇ ਕਿਸੇ ਦਾ ਸਪੈਸ਼ਲ ਸਨਮਾਨ ਨਹੀਂ ਕਰ ਰਹੇ, ਰੱਖਿਆ ਨਹੀਂ ਗਿਆ, ਪਰ ਇਹ ਗੀਤਕਾਰੀ ਦੇ ਬਾਬਾ ਬੋਹੜ ਬਾਪੂ ਦੇਵ ਤਰੀਕੇ ਵਾਲੇ, ਉਹਨਾਂ ਦੀ ਯਾਦ ਨੂੰ ਸਮਰਪਿਤ ਆ ਜੀ। ਤੇ ਸਾਡੇ ਸਤਿਕਾਰਯੋਗ ਸ਼੍ਰੀ ਜਰਨੈਲ ਘੁਮਾਣ ਸਾਹਿਬ, ਭੱਟੀ ਭੜੀ ਵਾਲਾ, ਸ਼ੇਰ ਰਾਣਵਾਂ, ਸੇਵਾ ਸਿੰਘ ਜੀ ਨਾਰਥ, ਅਮਨ ਫੁੱਲਾਂਵਾਲ ਤੇ ਹੋਰ ਬਹੁਤ ਸਾਰੇ ਸੱਜਣ ਬੇਲੀ, ਹਾਕਮ ਬਖਤਰੀ ਵਾਲਾ ਜੀ, ਜਸਵੰਤ ਸੰਧੀਲਾ ਜੀ, ਪਾਲੀ ਦੇਤ ਵਾਲੀਆ ਜੀ, ਸਾਰਿਆਂ ਦੀ ਸਮੁੱਚੀ ਟੀਮ ਦੀ ਕਾਰਗੁਜ਼ਾਰੀ ਦੇ ਨਾਲ, ਉਹਨਾਂ ਦੀ ਮਿਹਨਤ ਦੇ ਨਾਲ ਇਹ ਮੇਲਾ ਅਸੀਂ ਲਾਉਣ ਜਾ ਰਹੇ ਹਾਂ ਪੰਜਾਬੀ ਭਵਨ ਲੁਧਿਆਣਾ ਦੇ ਵਿਹੜੇ ਦੇ ਵਿੱਚ।
ਲੰਬੇ ਸਮੇਂ ਤੋਂ ਤੁਸੀਂ ਗੀਤ ਲਿਖ ਰਹੇ ਹੋ ਤੇ ਅੱਜ ਕੱਲ੍ਹ ਦੇ ਗੀਤਕਾਰਾਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ ਜੀ, ਇਹੀ ਅਸੀਂ ਉੱਥੇ ਟਾਹਰਾਂ ਮਾਰਨੀਆਂ ਨੇ, ਉੱਥੇ ਇਹੀ ਹੋਕਾ ਦੇਣਾ ਬਈ ਕੋਈ ਵੀ ਜਿਹੜਾ ਤੁਸੀਂ ਗੀਤ ਲਿਖਦੇ ਹੋ, ਉਹ ਪਹਿਲਾਂ ਆਪਦੀ ਮਾਂ ਨੂੰ ਸੁਣਾਓ, ਫਿਰ ਆਪਦੀ ਭੈਣ ਨੂੰ ਸੁਣਾਓ, ਜੇ ਵਿਆਹੇ ਹੋਏ ਹੋ ਤਾਂ ਆਪਦੀ ਘਰ ਵਾਲੀ ਨੂੰ ਵੀ ਸੁਣਾਓ, ਜੇ ਤੁਹਾਡੀ ਧੀ ਆ ਤਾਂ ਆਪਣੀ ਧੀ ਨੂੰ ਵੀ ਸੁਣਾਓ। ਉਹ ਇਹ ਸੈਂਸਰ ਬੋਰਡ ਦਾ ਕੰਮ ਕਰਦੇ ਨੇ। ਜੇ ਅਸੀਂ ਆਪਣੀ ਮਾਂ ਕੋਲ, ਭੈਣ ਕੋਲ, ਧੀ ਕੋਲ ਬਹਿ ਕੇ ਜਿਹੜਾ ਗੀਤ ਸੁਣਾ ਸਕਦੇ ਹਾਂ, ਆਪਣੀ ਘਰ ਵਾਲੀ ਕੋਲ ਗਾ ਸਕਦੇ ਹਾਂ, ਸੁਣਾ ਸਕਦੇ ਹਾਂ, ਉਹ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਗੂੰਜੂ।
ਜੀ ਸਰ, ਤੁਹਾਡਾ ਨਾਮ?
ਸਰ, ਮੈਂ ਤੁਹਾਡਾ ਆਪਣਾ ਗਾਇਕ ਤੇ ਗੀਤਕਾਰ ਸ਼ੇਰ ਰਾਣਵਾਂ।
ਜਿਹੜਾ ਮੇਲਾ ਤੁਸੀਂ ਕਰਵਾ ਰਹੇ ਹੋ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਸਰ, ਸਭ ਤੋਂ ਪਹਿਲਾਂ ਤਾਂ ਮਤਲਬ ਕਿ ਆਪਾਂ ਜਿੱਥੇ ਬੈਠੇ ਹਾਂ, ਮੈਂ ਸਮਝਦਾ ਕਿ ਉਸ ਧਰਤੀ ਦਾ ਨਾਮ ਲਿਆ ਜਾਵੇ। ਸਾਨਾਂ ਮਤੇ ਇਤਿਹਾਸ ਦੀ ਵਾਰਸ ਧਰਤੀ ਮਾਛੀਵਾੜਾ ਸਾਹਿਬ ਅਸੀਂ ਬੈਠੇ ਹਾਂ, ਸੈਵਨ ਸਟੂਡੀਓ, ਭੰਗੂ ਸਟੂਡੀਓ ਦੇ ਵਿੱਚ ਮਾਛੀਵਾੜਾ ਸਾਹਿਬ। ਤੇ ਅਸੀਂ ਇੱਥੇ ਜਿਹੜੀ ਹੈਗੀ ਆ ਇਹ ਹੁਣ ਪੋਸਟਰ ਰਿਲੀਜ਼ ਕੀਤਾ ਸੀ ਇੱਕ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਬੈਠੇ ਹਾਂ। ਤੇ ਹੁਣ ਤੁਹਾਡਾ ਸਵਾਲ ਸੀਗਾ ਕਿ ਇਸ ਮੇਲੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਮੇਲਾ ਜਿਹੜਾ ਹੈਗਾ ਮਤਲਬ ਸਾਡੇ ਵੱਡੇ ਵੀਰ ਭੱਟੀ ਭੜੀ ਵਾਲਾ ਤੇ ਜਰਨੈਲ ਘੁਮਾਨ ਜੀ ਤੇ ਉਹ ਕਰਨੈਲ ਸੀਵੀਆ ਜੀ ਤੇ ਨਾਰਥ ਸਾਹਿਬ ਸਾਡੇ, ਮਤਲਬ ਕਿ ਸੇਵਾ ਸਿੰਘ ਨਾਰਥ ਤੇ ਹੋਰ ਬਹੁਤ ਸਾਰੇ ਸੱਜਣਾਂ ਦਾ ਮੈਂ ਕਿਹਦਾ ਕਿਹਦਾ ਨਾਮ ਲਵਾਂ, ਤੇ ਉਹਨਾਂ ਦੀ ਮਤਲਬ ਜਿਹੜੀ ਹੈਗੀ ਆ ਸਮੁੱਚੀ ਟੀਮ ਜਿਹੜੀ ਹੈਗੀ ਆ ਉਹ ਇਸ ਮੇਲੇ ਨੂੰ ਜਿਹੜਾ ਹੈਗਾ ਉਹ ਪ੍ਰਫੁੱਲਤ ਕਰਨ ਦੇ ਵਿੱਚ ਲੱਗੀ ਹੋਈ ਆ। ਇਸ ਮੇਲੇ ਦਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਜਿਹੜੀ ਸਾਡੀ ਗੀਤਕਾਰੀ ਹੈ ਨਾ, ਉਹ ਥੋੜ੍ਹਾ ਨਿਘਾਰ ਵੱਲ ਜਾ ਰਹੀ ਸੀ। ਅਸੀਂ ਪੰਜਾਬ, ਪੰਜਾਬੀ ਔਰ ਪੰਜਾਬੀਅਤ ਨੂੰ ਥੋੜ੍ਹਾ ਭੁੱਲਦੇ ਜਾ ਰਹੇ ਸੀਗੇ। ਮਾਡਰਨ ਜਿਹੜੇ ਗੀਤਕਾਰ ਸੀਗੇ ਉਹਨਾਂ ਨੇ ਸਾਡੇ ਇਹਨੂੰ ਥੋੜ੍ਹਾ ਜਿਹਾ ਜਿਹੜਾ ਹੈਗਾ ਰੰਗਤ ਜਿਹੜੀ ਹੈਗੀ ਆ ਉਹ ਖਰਾਬ ਕਰਤੀ ਸੀਗੀ। ਔਰ ਉਸ ਤੋਂ ਬਾਅਦ ਜਿਹੜੇ ਉਸ ਤੋਂ ਪਹਿਲਾਂ ਵਾਲੇ ਜਿਹੜੇ ਗੀਤਕਾਰ ਸੀ, ਜਿਹੜੇ ਬਹੁਤ ਸੁਲਝੇ ਹੋਏ ਗੀਤਕਾਰ, ਜਿਨ੍ਹਾਂ ਦੇ ਲਿਖੀ ਹੋਈਆਂ ਲਿਖਤਾਂ ਜਿਹੜੀਆਂ ਅੱਜ 30-30 ਸਾਲ, 40-40 ਸਾਲ ਹੋ ਗਏ ਉਹ ਚੱਲ ਰਹੀਆਂ ਨੇ ਅੱਜ। ਰਿਸ਼ਤਿਆਂ ਦੇ ਗੀਤ ਹੈ ਨੀ, ਇਸ਼ਕ ਮਜਾਜੀ ਦੇ ਮਤਲਬ ਪਰਦਿਆਂ ਦੇ ਵਿੱਚ ਮਤਲਬ ਕਿ ਗੀਤ ਹੈ ਨਾ, ਤੇ ਹਾਸੇ ਠੱਠਿਆਂ ਦੇ ਗੀਤ, ਤੇ ਉਹ ਅਸੀਂ ਮਤਲਬ ਜਿਹੜੇ ਹੈਗੇ ਉਹ ਉਹਨਾਂ ਤੋਂ ਥੋੜ੍ਹਾ ਮਤਲਬ ਵਿਸਰ ਗਏ ਸੀਗੇ। ਔਰ ਉਹ ਗੀਤਕਾਰ ਜਿਨ੍ਹਾਂ ਨੇ ਬਹੁਤ ਕੁਝ ਲਿਖਿਆ, ਠੀਕ ਹੈ ਨੀ, ਉਹਨਾਂ ਦੀਆਂ ਜਿਹੜੀਆਂ ਆਰਥਿਕ ਜਿਹੜਾ ਪੱਖ ਹੈ ਉਹ ਬਹੁਤ ਜ਼ਿਆਦਾ ਮਤਲਬ ਕਮਜ਼ੋਰ ਸੀਗਾ। ਤੇ ਇਸ ਕਰਕੇ ਉਹਨਾਂ ਨੂੰ ਮਾਨ ਸਨਮਾਨ ਦਿਵਾਉਣ ਲਈ ਸਾਰੇ ਗੀਤਕਾਰ ਜਿਹੜੇ ਹੈਗੇ ਨੇ ਉਹ ਇਕੱਠੇ ਹੋਏ ਨੇ। ਤੇ ਇਹਦਾ ਮੇਨ ਮਕਸਦ ਇਹੀ ਆ ਕਿ ਜਿਹੜੇ ਸਾਡੇ ਗੀਤਕਾਰ ਨੇ ਉਹ ਉਹਨਾਂ ਦੇ ਨਾਲ ਸਾਰੇ ਆਪਸ ਵਿੱਚ ਹੀ ਇੱਕ ਪਰਿਵਾਰ।
ਜੀ ਸਰ।
ਹਾਂਜੀ, ਮੈਂ Assistant Professor Kamal Kishore, Government College for Girls, Malerkotla. ਇਹ ਮੈਨੂੰ ਕਰਨੈਲ ਸੀਵੀਆ ਜੀ ਤੋਂ ਪਤਾ ਲੱਗਿਆ ਵੀ ਜਿਹੜਾ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਹੋਣ ਜਾ ਰਿਹਾ, ਇਹ ਬੜਾ ਹੀ ਇੱਕ ਵਧੀਆ ਉਪਰਾਲਾ ਇਹਨਾਂ ਦਾ। ਇਹ ਸਾਡੇ ਇਲਾਕੇ ਲਈ ਮਾਣ ਦੀ ਗੱਲ ਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬੜੇ ਹੀ ਜਿਹੜੇ ਆ ਬੇਸ਼ੁਮਾਰ ਜਿਹੜੇ ਆ ਉੱਚ ਪਾਏਦਾਰ ਦੇ ਜਿਹੜੇ ਗੀਤਕਾਰ ਨੇ, ਜਿਨ੍ਹਾਂ ਵਿੱਚ ਸਾਡੇ ਕਰਨੈਲ ਸੀਵੀਆ ਜੀ ਨੇ, ਸ਼ੇਰ ਰਾਣਵਾਂ ਜੀ ਨੇ, ਅਨਿਲ ਫਤਿਹਗੜ੍ਹ ਤੇ ਇਹ ਤੋਂ ਬਿਨਾਂ ਹੋਰ ਵੀ ਸਾਡੇ ਇਲਾਕੇ ਦੇ ਬਹੁਤ ਮਿਆਰੀ ਗੀਤਕਾਰ ਨੇ, ਜਿਨ੍ਹਾਂ ਨੇ ਪੰਜਾਬੀ ਕਲਚਰ ਨੂੰ ਪ੍ਰਫੁੱਲਤ ਕਰਨ 'ਚ ਵੱਡਾ ਰੋਲ ਪਲੇ ਕੀਤਾ। ਤੇ ਇਹ ਜਿਹੜਾ ਮੇਲਾ ਲੁਧਿਆਣੇ ਆ ਹੋ ਰਿਹਾ, ਉਹਦੇ 'ਚ ਵੱਡੇ ਮਾਣ ਦੀ ਗੱਲ ਇਹ ਵੀ ਆ, ਕਿਉਂਕਿ ਜਿਹੜਾ ਲੁਧਿਆਣਾ ਸ਼ਹਿਰ ਆ, ਉਹ ਸਾਹਿਰ ਲੁਧਿਆਣਵੀ ਨੂੰ ਜਿਹੜਾ ਸੰਬੰਧਿਤ ਹੈਗਾ। ਸਾਹਿਰ ਲੁਧਿਆਣਵੀ ਜੀ ਇੱਕ ਵੱਡੇ ਗੀਤਕਾਰ ਸੀ, ਜਿਨ੍ਹਾਂ ਨੇ ਫਿਲਮ ਇੰਡਸਟਰੀ ਦੇ ਵਿੱਚ ਜਿਹੜਾ ਬੜਾ ਨਾਮ ਰੋਸ਼ਨ ਕੀਤਾ ਲੁਧਿਆਣੇ ਦਾ ਤੇ ਪੰਜਾਬ ਦਾ। ਇਹ ਮੈਨੂੰ ਜਿਹੜਾ ਇੱਕ ਯਾਦ ਆਉਂਦਾ ਕਿ ਜਦੋਂ ਪਹਿਲਾਂ ਜਦੋਂ ਫਿਲਮ ਇੰਡਸਟਰੀ ਦੇ ਜਿਹੜੇ ਹੁੰਦੇ ਸੀ, ਜਦੋਂ ਆਪਣਾ ਰੇਡੀਓ ਦੇ ਗੀਤ ਟੈਲੀਕਾਸਟ ਹੁੰਦੇ ਸੀ, ਉਹਦੇ 'ਚ ਜ਼ਿਆਦਾਤਰ ਸੰਗੀਤਕਾਰ ਦਾ ਨਾਮ ਦਿੱਤਾ ਜਾਂਦਾ ਸੀ ਤੇ ਸਾਹਿਰ ਲੁਧਿਆਣਵੀ ਜੀ ਪਹਿਲੇ ਵਿਅਕਤੀ ਸੀ ਜਿਨ੍ਹਾਂ ਨੇ ਗੀਤਕਾਰ ਦਾ ਨਾਮ ਵੀ ਜਿਹੜਾ ਉੱਥੇ ਅਨਾਉਂਸ ਕਰਨ ਲਈ ਗੱਲ ਕੀਤੀ ਸੀ। ਤੇ ਮੈਂ ਜਿਹੜਾ ਇਹਦਾ ਉਪਰਾਲਾ ਹੈਗਾ ਨਾ ਗੀਤਕਾਰਾਂ ਦਾ, ਮੈਂ ਇਹਨਾਂ ਨੂੰ ਵਧਾਈ ਦਿੰਦਾ ਵੀ ਇਹ ਜਿਹੜਾ ਇੱਕ ਜਿਹੜੀ ਮਿਆਰੀ ਕੰਮ ਹੈਗਾ। ਤੇ ਜੋ ਹੁਣ ਆਪਾਂ ਦੇਖਦੇ ਹਾਂ ਵੀ ਜਿਹੜਾ ਕਲਚਰ ਜਿਹੜਾ ਥੋੜ੍ਹਾ ਕਿਤੇ ਨਾ ਕਿਤੇ ਜਿਹੜਾ ਮਿਸ ਹੋ ਰਿਹਾ, ਜਿਹੜਾ ਜੋ ਗੀਤਾਂ ਦੇ ਵਿੱਚ ਨਸ਼ਿਆਂ ਦਾ ਰੁਝਾਨ ਵੱਧ ਰਿਹਾ, ਇਹ ਤੋਂ ਬਿਨਾਂ ਜਿਹੜਾ ਹਥਿਆਰ ਕਲਚਰ ਨੂੰ ਪ੍ਰਮੋਟ।